ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰੇ ਮਜਬੀ ਸਿੱਖ ਭਰਾਵੋ ਅਤੇ ਹੋਰ ਐਸਸੀ ਵਰਗ। ਆਓ ਅੱਜ ਅਸੀਂ ਇਕੱਠੇ ਹੋਈਏ, ਨਾ ਸਿਰਫ ਗੱਲਬਾਤ ਲਈ, ਸਗੋਂ ਇੱਕ ਨਵੇਂ ਸੁਪਨੇ ਲਈ, ਨਵੀਂ ਲੜਾਈ ਅਤੇ ਨਵੇਂ ਸਮਾਜ ਦੇ ਨਿਰਮਾਣ ਅਤੇ ਭਵਿੱਖ ਲਈ। ਅੱਜ ਮੈਂ ਤੁਹਾਡੇ ਸਾਹਮਣੇ ਐਸਸੀ ਵਰਗ ਦੇ ਹੱਕਾਂ ਅਤੇ ਸਾਡੇ ਵੋਟਰਾਂ ਨਾਲ ਹੋ ਰਹੇ ਸ਼ੋਸ਼ਣ ਬਾਰੇ ਗੱਲ ਕਰਨ ਲੱਗਾ ਹਾਂ। ਇਹ ਸਮਾਂ ਹੈ ਜਾਗਣ ਦਾ, ਏਕਤਾ ਦਾ ਅਤੇ ਆਪਣੇ ਹੱਕ ਲੈਣ ਦਾ। ਆਓ ਇੱਕ ਕਦਮ ਇਸ ਸਫ਼ਰ ਨਾਲ ਸ਼ੁਰੂ ਕਰੀਏ। ਭਾਰਤ ਦਾ ਸੰਵਿਧਾਨ, ਜਿਸ ਨੂੰ ਡਾਕਟਰ ਬੀ ਆਰ ਅੰਬੇਦਕਰ ਨੇ ਆਪਣੇ ਖੂਨ ਪਸੀਨੇ ਨਾਲ ਲਿਖਿਆ, ਜੋ ਸਾਨੂੰ ਬਰਾਬਰੀ ਦਾ ਹੱਕ ਦਿੰਦਾ ਹੈ। ਸੰਵਿਧਾਨ ਕਹਿੰਦਾ ਹੈ, ਕੋਈ ਜਾਤ, ਕੋਈ ਵਰਗ ਕਿਸੇ ਨੂੰ ਨੀਵਾਂ ਨਹੀਂ ਸਮਝ ਸਕਦਾ ਹੈ। ਸਾਡੇ ਲਈ ਸਰਕਾਰੀ ਨੌਕਰੀਆਂ ਅਤੇ ਸਕੂਲਾਂ ਵਿੱਚ ਰਿਜ਼ਰਵੇਸ਼ਨ ਹੈ ਅਤੇ ਸਾਡੇ ਤੇ ਅਤਿਆਚਾਰ ਨੂੰ ਰੋਕਣ ਲਈ ਐਸਸੀ ਐਸਟੀ ਐਕਟ ਹੈ। ਸਾਡੀ ਸਿਆਸੀ ਆਵਾਜ਼ ਨੂੰ ਮਜ਼ਬੂਤ ਕਰਨ ਲਈ ਸੀਟਾਂ ਰਾਖਵੀਆਂ ਹਨ। ਪਰ ਸੋਚੋ, ਕੀ ਇਹ ਸਭ ਸਾਨੂੰ ਪੂਰੀ ਤਰ੍ਹਾਂ ਮਿਲਦਾ ਹੈ? ਨਹੀਂ। ਸਾਡੇ ਹੱਕਾਂ ਨੂੰ ਖੋਹਿਆ ਜਾਂਦਾ ਹੈ, ਦੱਬ ਲਿਆ ਜਾਂਦਾ ਹੈ, ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਰਾਜਨੀਤਿਕ ਪਾਰਟੀਆਂ ਸਾਨੂੰ ਵੋਟ ਵਜੋਂ ਵਰਤਦੀਆਂ ਹਨ। ਚੋਣਾਂ ਵੇਲੇ ਸਿਰਫ ਵੱਡੇ ਵੱਡੇ ਨੇਤਾ ਸਾਡੇ ਘਰਾਂ ਵਿੱਚ ਆਉਂਦੇ ਹਨ, ਸਾਡੇ ਨਾਲ ਫੋਟੋਆਂ ਖਿਚਾਉਂਦੇ ਹਨ, ਵਾਅਦੇ ਕਰਦੇ ਹਨ, ਅਸੀਂ ਸਕੂਲ ਬਣਾਵਾਂਗੇ, ਨੌਕਰੀਆਂ ਦਿਆਂਗੇ, ਸੁਰੱਖਿਆ ਦਿਆਂਗੇ। ਪਰ ਜਿੱਤਣ ਤੋਂ ਬਾਅਦ ਕੀ ਹੁੰਦਾ ਹੈ? ਸਾਡੇ ਪਿੰਡਾਂ ਦੀਆਂ ਗਲੀਆਂ ਸੜਕਾਂ ਵਾਂਗ ਹੀ ਵਾਅਦੇ ਟੁੱਟ ਜਾਂਦੇ ਹਨ। ਸਕੂਲਾਂ ਵਿੱਚ ਅਧਿਆਪਕ ਨਹੀਂ, ਹਸਪੀਟਲਸ ਵਿੱਚ ਦਵਾਈਆਂ ਨਹੀਂ। ਜੇ ਅਸੀਂ ਅਤਿਆਚਾਰ ਦੀ ਸ਼ਿਕਾਇਤ ਕਰੀਏ ਤਾਂ ਪੁਲਿਸ ਸਾਡੀ ਸੁਣਦੀ ਨਹੀਂ। ਰਿਜ਼ਰਵੇਸ਼ਨ ਦੀਆਂ ਸੀਟਾਂ ਖਾਲੀ ਰਹਿੰਦੀਆਂ ਹਨ ਅਤੇ ਸਾਡੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਨੌਕਰੀ ਦੀ ਬਜਾਏ ਨਿਰਾਸ਼ਾ, ਮਾਰਕੁੱਟ ਮਿਲਦੀ ਹੈ। ਸਭ ਤੋਂ ਵੱਡੀ ਗੱਲ, ਸਾਨੂੰ ਸਿਰਫ ਰੈਲੀਆਂ ਵਿੱਚ ਭੀੜ ਵਜੋਂ ਵਰਤਿਆ ਜਾਂਦਾ ਹੈ, ਵੋਟਾਂ ਲਈ, ਨਾ ਕਿ ਸਿਰਫ ਸਾਡੀ ਭਲਾਈ ਲਈ। ਪਰ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਹਾਂ, ਇਹ ਸਭ ਬਦਲ ਸਕਦਾ ਹੈ। ਸਾਡੇ ਵਿੱਚ ਤਾਕਤ ਹੈ ਕਿਉਂਕਿ ਅਸੀਂ ਵੋਟਰ ਹਾਂ। ਸਾਡੀ ਵੋਟ ਨਾਲ ਇਹ ਰਾਜਨੀਤੀ ਅਤੇ ਪੰਜਾਬ ਦੀ ਤਸਵੀਰ ਬਦਲ ਸਕਦੀ ਹੈ। ਪਰ ਇਸ ਦੇ ਲਈ ਸਾਨੂੰ ਜਾਗਣਾ ਪਵੇਗਾ, ਸਾਨੂੰ ਪੁੱਛਣਾ ਪਵੇਗਾ, ਤੁਸੀਂ ਸਾਡੇ ਲਈ ਪਿਛਲੇ ਪੰਜ ਸਾਲਾਂ ਵਿੱਚ ਕੀਤਾ ਕੀ? ਜੇ ਉਹ ਸਾਡੇ ਨਾਲ ਝੂਠੇ ਵਾਅਦੇ ਕਰਦੇ ਹਨ ਤਾਂ ਅਜਿਹੀਆਂ ਸਰਕਾਰਾਂ ਨੂੰ ਸਾਨੂੰ ਨਕਾਰਨਾ ਸਿੱਖਣਾ ਪਵੇਗਾ। ਸਾਡੇ ਹੱਕ ਸਾਡੀ ਜੰਗ ਹੈ ਅਤੇ ਇਹ ਜੰਗ ਅਸੀਂ ਏਕਤਾ ਨਾਲ ਜਿੱਤ ਸਕਦੇ ਹਾਂ, ਉੱਦਾਂ ਨਹੀਂ, ਇਕੱਲਿਆਂ ਰਹਿ ਕੇ ਨਹੀਂ। ਖਾਸ ਕਰਕੇ ਸਾਡੇ ਐਸਸੀ ਵਰਗ ਦੇ ਵੀਰਾਂ ਭੈਣਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ, ਤੁਸੀਂ ਡਾਕਟਰ ਬੀ ਆਰ ਅੰਬੇਦਕਰ ਦੇ ਸੁਪਨਿਆਂ ਦੇ ਵਾਰਿਸ ਹੋ। ਉਹਨਾਂ ਨੇ ਸਾਡੇ ਲਈ ਸੰਵਿਧਾਨ ਵਿੱਚ ਬਰਾਬਰੀ ਦਾ ਰਾਹ ਖੋਲ੍ਹਿਆ ਹੈ। ਉਹਨਾਂ ਨੇ ਸਾਨੂੰ ਸਿੱਖਿਆ ਦੀ, ਸੰਘਰਸ਼ ਦੀ ਅਤੇ ਸਨਮਾਨ ਦੀ ਤਾਕਤ ਦਿੱਤੀ। ਅੱਜ ਸਮਾਂ ਹੈ ਉਸ ਰਾਹ ਤੇ ਚੱਲਣ ਦਾ। ਜਾਗੋ, ਆਪਣੇ ਹੱਕਾਂ ਨੂੰ ਜਾਣੋ। Reservation, S C S T act, ਸਰਕਾਰੀ ਸਕੀਮਾਂ, ਇਹ ਸਭ ਸਾਡਾ ਹੱਕ ਹੈ। ਜੇ ਸਰਕਾਰ ਸਾਨੂੰ ਨੌਕਰੀਆਂ ਨਾ ਦੇਵੇ, ਸਕੂਲ ਨਾ ਬਣਾਵੇ, ਸੁਰੱਖਿਆ ਨਾ ਦੇਵੇ, ਤਾਂ ਅਸੀਂ ਆਪਣੀ ਆਵਾਜ਼ ਬੁਲੰਦ ਕਰਾਂਗੇ। ਆਓ ਅਸੀਂ ਇਕੱਠੇ ਮਿਲ ਕੇ ਸਹੁੰ ਖਾਈਏ, ਅਸੀਂ ਆਪਣੇ ਵਰਗ ਨੂੰ ਏਕਤਾ ਦੀ ਮਾਲਾ ਵਿੱਚ ਪਰੋਈਏ, ਅਸੀਂ ਜਾਤੀਵਾਦ ਦੀਆਂ ਜੰਜੀਰਾਂ ਨੂੰ ਤੋੜੀਏ। ਅਸੀਂ ਸਿਰਫ ਵੋਟਰ ਨਹੀਂ, ਅਸੀਂ ਇਸ ਦੇਸ਼, ਅਤੇ ਪੰਜਾਬ ਦੇ ਨਿਰਮਾਤਾ ਹਾਂ। ਸਾਡੀ ਤਾਕਤ ਸਾਡੀ ਵੋਟ ਵਿੱਚ ਹੈ, ਏਕਤਾ ਵਿੱਚ ਹੈ, ਸੰਘਰਸ਼ ਵਿੱਚ ਹੈ। ਅੱਜ ਸਮਾਂ ਹੈ ਖੜਨ ਦਾ, ਲੜਨ ਦਾ ਅਤੇ ਜਿੱਤਣ ਦਾ। ਚਲੋ ਇਸ ਪੰਜਾਬ ਨੂੰ ਅਤੇ ਦੇਸ਼ ਨੂੰ ਉਹ ਬਣਾਈਏ ਜਿਸ ਦਾ ਸੁਪਨਾ ਡਾਕਟਰ ਅੰਬੇਦਕਰ ਨੇ ਵੇਖਿਆ ਸੀ, ਜਿੱਥੇ ਹਰ ਵਿਅਕਤੀ ਨੂੰ ਸਨਮਾਨ ਮਿਲੇ, ਹਰ ਵਰਗ ਨੂੰ ਬਰਾਬਰੀ ਮਿਲੇ। ਤੁਹਾਡੀ ਆਵਾਜ਼, ਤੁਹਾਡੀ ਵੋਟ, ਤੁਹਾਡੀ ਤਾਕਤ, ਇਹ ਸਭ ਬਦਲਾਅ ਲਿਆਵੇਗੀ। ਜਾਗੋ, ਲੜੋ, ਜਿੱਤੋ। ਸਮਾਜ ਪਾਵਰ ਪੱਖੋਂ, ਆਰਥਿਕ ਪੱਖੋਂ ਮਜ਼ਬੂਤ ਕਰ ਲਓ। ਚੰਗੇ ਰਹੋਗੇ, ਨਹੀਂ ਤਾਂ ਅੜੰਗੇ ਜਾਓਗੇ।